ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਕਹਿੰਦੇ ਆ ਮੁੰਡਿਆਂ ਦੇ ਪੂਰੇ ਚਰਚੇ ਨੇ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਗਰੁੱਪ ਵਾਲਿਆਂ ਦੇ। ਇਹ ਮੁੰਡਿਆਂ ਨੇ ਕਹਿੰਦੇ ਵੱਡੇ ਵੱਡੇ ਰਿਕਾਰਡ ਬਣਾ ਰੱਖੇ ਹੈਗੇ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਬਾਈ ਕਿੰਨੇ ਮਿੰਟਾਂ ਦੇ ਵਿੱਚ ਚੱਕਰ ਪੂਰਾ ਕਰਦਾ ਟਰੈਕਟਰ। ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਇੱਕ ਵਾਰੀ ਤਾੜੀ।
ਇਹ ਕੱਢੂਗਾ।
Thanks, Preet.
ਮਾਰ ਕੇ ਦੋ ਮਿੰਟ ਬਾਈ ਸਕਿੰਟ ਜੀ, ਦੋ ਮਿੰਟ ਤੇ
ਬਾਈ ਸਕਿੰਟ,
ਦੋ ਮਿੰਟ ਬਾਈ ਸਕਿੰਟ।
ਜੇਕਰ ਬਾਈ ਜੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਭਰਾ ਨਵੇਂ ਨਵੇਂ ਟਰਾਲੀ ਖਿੱਚ ਮੁਕਾਬਲੇ ਦੇਖਣ ਦੇ ਸ਼ੌਕੀਨ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।